ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੀ ਅੱਜ ਦੀ ਤਕਨੀਕ ਤੁਹਾਨੂੰ ਦੱਸਣ ਲੱਗੇ ਆ, ਉਹਦੇ ਮੁਤਾਬਕ ਜੇਕਰ ਆਪਾਂ ਧਨੀਆ ਬੀਜਾਂਗੇ ਜਾਂ ਕੋਈ ਵੀ ਹੋਰ ਸਬਜ਼ੀ ਆਪਾਂ ਬੀਜਾਂਗੇ, ਤਾਂ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਦਿਨ ਦੇ ਵਿੱਚ ਹੋ ਜੂਗੀ ਜਾਂ 24 ਘੰਟਿਆਂ ਦੇ ਵਿੱਚ ਹੋ ਜੂਗੀ, ਇਹ ਨਹੀਂ ਆਪਾਂ ਕਹਿ ਸਕਦੇ, ਪਰ ਦੂਸਰੀਆਂ ਤਕਨੀਕਾਂ ਨਾਲੋਂ ਛੇਤੀ ਹੋਊਗੀ। ਜਿਹੜਾ ਗਰਮੀਆਂ ਵਾਲਾ ਧਨੀਆ ਆਪਾਂ ਉਹ ਬੀਜਣ ਲੱਗੇ ਆ ਅੱਜ, ਤੇ ਜਿਹੜੀ ਪਾਲਕ ਵਗੈਰਾ ਤੇ ਮੂਲੀਆਂ, ਮੂਲੀਆਂ ਜਿਵੇਂ ਤੁਸੀਂ ਸਾਹਮਣੇ ਆ ਦੇਖ ਸਕਦੇ ਹੋ, ਆਪਾਂ ਮੂਲੀਆਂ ਲਾਤੀਆਂ ਸੀਗੀਆਂ। ਜਿਹੜੀਆਂ ਮੂਲੀਆਂ ਆਪਾਂ ਲਾਈਆਂ ਸੀਗੀਆਂ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਸੀ। ਤੇ ਆ ਜਿਹੜੀਆਂ ਸਾਹਮਣੇ ਤੁਸੀਂ ਮੂਲੀਆਂ ਦੇਖ ਸਕਦੇ ਹੋ, ਤੇ ਹੁਣ ਤੁਸੀਂ ਇਹਨਾਂ ਦਾ ਸਾਈਜ਼ ਦੇਖ ਲਓ ਵੀ ਜਿਹੜਾ ਮੂਲੀਆਂ ਦਾ ਜਿਹੜਾ ਸਾਈਜ਼ ਆ, ਉਹ ਕਿੰਨਾ ਵਧੀਆ ਹੋ ਗਿਆ, ਤੇ ਜਿਹੜੀਆਂ ਮੂਲੀਆਂ ਵਧੀਆਂ ਵੀ ਕਿੰਨੀਆਂ ਛੇਤੀ ਆ। ਤੇ ਜੇਕਰ ਇਸ ਤਰ੍ਹਾਂ ਦੀ ਤਕਨੀਕ ਦੇ ਨਾਲ, ਜਿਵੇਂ ਆਪਾਂ ਪਹਿਲਾਂ ਮੂਲੀਆਂ ਤੁਹਾਨੂੰ ਦਿਖਾਈਆਂ ਸੀ ਵੀ ਇਸ ਤਕਨੀਕ ਦੇ ਨਾਲ ਲਾਓ, ਤੇ ਇਸੇ ਤਰ੍ਹਾਂ ਹੀ ਜਿਹੜੀ ਪਾਲਕ ਆ, ਆਹ ਸਾਹਮਣੇ ਜਿਹੜੀ ਤੁਸੀਂ ਪਾਲਕ ਦੇਖ ਸਕਦੇ ਹੋ, ਤੇ ਹੁਣ ਤੁਸੀਂ ਪਾਲਕ ਦਾ ਜਿਹੜਾ ਸਾਈਜ਼ ਤੁਸੀਂ ਦੇਖ ਸਕਦੇ ਹੋ ਵੀ ਉਂਗਲ ਉਂਗਲ ਤੋਂ ਉੱਪਰ ਹੋ ਗਿਆ। ਕੁਛ ਦਿਨਾਂ ਦੇ ਵਿੱਚ ਹੀ ਉਂਗਲ ਉਂਗਲ ਤੋਂ ਉੱਪਰ ਹੋ ਗਿਆ। ਜਿਹੜੀ ਪਾਲਕ ਤੇ ਮੂਲੀਆਂ ਹੁਣ ਇਹ ਜਿਹੜੀਆਂ ਬਿਲਕੁਲ ਆਪਾਂ ਖਾ ਸਕਦੇ ਆ, ਆਪਾਂ ਇਹਦਾ ਸਲਾਦ ਵੀ ਬਣਾ ਸਕਦੇ ਆ ਜਾਂ ਆਪਾਂ ਜਿਹੜੀ ਸਬਜ਼ੀ ਬਣਾਉਣੀ ਆ ਉਹ ਬਣਾ ਸਕਦੇ ਆ। ਤੇ ਇਸੇ ਤਕਨੀਕ ਦੇ ਨਾਲ ਜਿਹੜਾ ਇਹ ਧਨੀਆ, ਧਨੀਆ ਵੀ ਅੱਜ ਆਪਾਂ ਬੀਜਾਂਗੇ। ਤੇ ਜਿਹੜੀ ਆਹ ਤੁਸੀਂ ਮਿੱਟੀ ਦੇਖ ਸਕਦੇ ਹੋ, ਬਿਲਕੁਲ ਭੁਰਭੁਰੀ ਹੋਣੀ ਚਾਹੀਦੀ ਆ। ਜਿਵੇਂ ਆਹ ਤੁਸੀਂ ਸਾਹਮਣੇ ਮੇਰੇ ਹੱਥਾਂ ਦੇ ਉੱਪਰ ਦੇਖ ਸਕਦੇ ਹੋ, ਇਹਦਾ ਲੱਡੂ ਨਹੀਂ ਬਣਦਾ ਹੋਣਾ ਚਾਹੀਦਾ। ਇਹਦਾ ਚੰਗੀ ਤਰ੍ਹਾਂ ਗਡਾਈ ਕਰ ਲੈਣੀ ਕਹੀ ਦੇ ਨਾਲ, ਜਿੰਨਾ ਵੀ ਆਪਾਂ ਥਾਂ ਬੀਜਣਾ ਗਾ ਘਰ ਦੇ ਵਿੱਚ, ਕਿਉਂਕਿ ਆਪਣੇ ਕੋਲ ਜਿਹੜੀ ਸਪੇਸ ਹੁੰਦੀ ਆ ਉਹ ਥੋੜ੍ਹੀ ਹੁੰਦੀ ਆ। ਤੇ ਕਹੀ ਦੇ ਨਾਲ ਚੰਗੀ ਤਰ੍ਹਾਂ ਜਿੰਨੀ ਇਹਦੀ ਗਡਾਈ ਕਰ ਸਕਦੇ ਹੋ, ਚੰਗੀ ਤਰ੍ਹਾਂ ਇਹਨੂੰ ਗਡਾਈ ਕਰ ਲੈਣੀ। ਗਡਾਈ ਕਰਨ ਤੋਂ ਬਾਅਦ ਕੀ ਕਰਨਾ ਗਾ, ਇਹਦੇ ਵਿੱਚ ਜਿਹੜੀ ਆਪਾਂ ਰੂੜੀ ਦੀ ਖਾਦ ਆ ਉਹ ਪਹਿਲਾਂ ਹੀ ਮਿਲਾ ਲੈਣੀ। ਰੂੜੀ ਦੀ ਖਾਦ ਚੰਗੀ ਤਰ੍ਹਾਂ ਪਹਿਲਾਂ ਮਿਲਾ ਲੈਣੀ ਤੇ ਹੋਰ ਇਹਦੇ ਵਿੱਚ ਐਕਸਟਰਾ ਕੁਛ ਪਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੋਣੀ ਚਾਹੀਦੀ। ਤੇ ਜਿਹੜੀ ਆਹ ਮਿੱਟੀ ਆ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਮਿੱਟੀ ਇਹੋ ਜਿਹੀ ਹੋਣੀ ਚਾਹੀਦੀ ਆ ਬਿਲਕੁਲ ਇਸ ਤਰ੍ਹਾਂ ਦੀ। ਜਦੋਂ ਮਿੱਟੀ ਹੋਈ, ਇਹਨੂੰ ਜਦੋਂ ਚੰਗੀ ਤਰ੍ਹਾਂ ਆਪਾਂ ਗੁੱਡ ਲਿਆ, ਗੁੱਡਣ ਤੋਂ ਬਾਅਦ ਕੀ ਕਰਨਾ ਗਾ, ਕਹੀ ਦੇ ਨਾਲ ਜਾਂ ਡੰਡੇ ਦੇ ਨਾਲ, ਜਿਵੇਂ ਵੀ ਤੁਹਾਨੂੰ ਲੋਟ ਲੱਗਦਾ, ਇਹਨੂੰ ਇਸ ਤਰ੍ਹਾਂ ਪੱਧਰੀ ਕਰ ਲੈਣਾ। ਬਿਲਕੁਲ ਜਿਹੜੀ ਆਹ ਆਪਣੀ ਕਿਆਰੀ ਪੱਧਰੀ ਹੋਣੀ ਚਾਹੀਦੀ ਆ। ਇਸ ਤਰ੍ਹਾਂ ਪੱਧਰੀ ਕਰਕੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਪਾਣੀ ਆ, ਜਦੋਂ ਆਪਾਂ ਇਹਨੂੰ ਪਾਣੀ ਲਾਵਾਂਗੇ ਤਾਂ ਪਾਣੀ ਸਾਰੀਆਂ ਥਾਵਾਂ ਦੇ ਉੱਪਰ ਪਹੁੰਚੇ, ਠੀਕ ਆ। ਚੰਗੀ ਤਰ੍ਹਾਂ ਗਡਾਈ ਕਰਕੇ ਤੇ ਇਹਨੂੰ ਪੱਧਰਾ ਜਦੋਂ ਆਪਾਂ ਕਰ ਲਿਆ, ਇਸ ਤਰ੍ਹਾਂ ਹੌਲੀ ਹੌਲੀ ਪੱਧਰਾ ਕਰ ਲੈਣਾ ਇਹਨੂੰ। ਪੱਧਰਾ ਕਰਨ ਤੋਂ ਬਾਅਦ ਜਿਹੜੀ ਗੱਲ ਦਾ ਆਪਾਂ ਸਾਰਿਆਂ ਨਾਲੋਂ ਮੇਨ ਖਿਆਲ ਰੱਖਣਾ ਗਾ, ਜਿਹੜਾ ਇਹ ਧਨੀਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਸਾਬਤ ਧਨੀਆ ਗਾ। ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਬੀਜਣਾ, ਇਹਦੇ ਦੋ ਫਾੜ ਕਰ ਲੈਣੇ ਧਨੀਏ ਦੇ। ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੇ ਆ ਧਨੀਆ, ਠੀਕ ਆ, ਗਰਮੀਆਂ ਵਾਲਾ ਧਨੀਆ ਕਹਿ ਕੇ ਲੈ ਕੇ ਆਉਣਾ ਵੀ ਗਰਮੀਆਂ ਵਾਲਾ ਭਾਈ 35 ਦਿਨ ਵਾਲਾ ਜਿਹੜਾ ਸਾਨੂੰ ਧਨੀਆ ਉਹ ਚਾਹੀਦਾ ਗਾ। ਉਹਦੇ ਤਾਂ ਦੋ ਫਾੜ ਲਗਭਗ ਹੁੰਦੇ ਹੀ ਆ, ਜਿਹੜਾ ਹਾਈਬ੍ਰਿਡ ਧਨੀਆ ਹੁੰਦਾ, ਤਾਂ ਜਾਂ ਜਿਹੜੇ ਆਪਣੇ ਘਰ ਦੇ ਵਿੱਚ ਪਏ ਹੁੰਦੇ ਆ ਜਾਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣਾ। ਜੇਕਰ ਹੈਗਾ ਸਾਬਤ ਧਨੀਆ, ਤਾਂ ਸਾਬਤ ਧਨੀਏ ਨੂੰ ਨਹੀਂ ਬੀਜਣਾ, ਇਹਨੂੰ ਦੋ ਫਾੜ ਕਰ ਲੈਣੇ। ਦੋ ਫਾੜ ਕਰਨ ਤੋਂ ਬਾਅਦ ਕੀ ਕਰਨਾ, ਆਪਾਂ ਤਾਂ ਜਿਹੜਾ ਧਨੀਆ ਗਾ ਪਹਿਲਾਂ ਹੀ ਪਾਣੀ ਦੇ ਵਿੱਚ ਭਿਉਂਤਾ ਹੋਇਆ ਸੀਗਾ, ਇਹਨੂੰ ਨਾ ਪਾਣੀ ਦੇ ਵਿੱਚ ਭਿਉਂ ਦੇਣਾ ਧਨੀਏ ਨੂੰ। ਆਹ ਜਿਵੇਂ ਤੁਸੀਂ ਕੌਲੀ ਦੇ ਵਿੱਚ ਦੇਖ ਸਕਦੇ ਹੋ, ਜਿੱਡੀ ਕੁ ਆਪਣੀ ਕਿਆਰੀ ਸੀਗੀ, ਇਹਦੇ ਵਿੱਚ ਇੰਨਾ ਕੁ ਜਿਹੜਾ ਧਨੀਆ ਗਾ, ਅੱਧੀ ਕੁ ਮੁੱਠੀ ਆਪਾਂ ਧਨੀਏ ਦੀ ਭਿਉਂਤੀ ਸੀਗੀ। ਇਹ ਸਾਰਾ ਜਿਹੜਾ ਧਨੀਆ ਲਗਭਗ ਦੋ ਫਾੜ ਆ, ਆਪਾਂ ਦੋ ਫਾੜ ਕਰਕੇ ਇਹਦੇ ਵਿੱਚ ਪਾਤਾ ਸੀਗਾ। ਤੇ ਇਹਨੂੰ ਕਮ ਸੇ ਕਮ 14-15 ਘੰਟੇ, 14-15 ਘੰਟੇ ਜਿਹੜੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ, ਜੇਕਰ ਆਪਾਂ ਛੇਤੀ ਉਗਾਉਣਾ ਚਾਹੁੰਦੇ ਆ। ਤੇ ਜਦੋਂ ਆਪਾਂ ਇਹਨੂੰ ਇੰਨਾ ਟਾਈਮ ਹੋ ਗਿਆ ਪਾਣੀ ਦੇ ਵਿੱਚ ਭਿਉਂਤੇ ਹੋਏ, ਤਾਂ ਇਹ ਕਿਆਰੀ 'ਚ ਹੱਥ ਮਾਰ ਲੈਣਾ ਏ। ਇਹ ਤਾਂ ਆਪਣੀਆਂ ਨਾਰਮਲ ਜਿਹੀਆਂ ਗੱਲਾਂ, ਆਪਾਂ ਨੂੰ ਲਗਭਗ ਸਾਰਿਆਂ ਨੂੰ ਪਤਾ ਹੀ ਹੁੰਦਾ। ਤੇ ਇਹਦੇ ਵਿੱਚ ਆਪਾਂ ਨਾ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਪਹਿਲਾਂ ਇਹਨੂੰ ਇਸ ਤਰ੍ਹਾਂ ਕਿਆਰੀ ਨੂੰ ਪੱਧਰਾ ਕਰਕੇ ਨਾ ਇਹਦੇ ਵਿੱਚ ਛਿੱਟਾ ਦੇ ਦਿੰਦੇ ਹੁੰਦੇ ਸੀਗੇ, ਉੱਤੋਂ ਮਾਰ ਕੇ ਹੱਥ ਪਾਣੀ ਲਾ ਦਿੰਦੇ ਹੁੰਦੇ ਸੀ। ਹੁਣ ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਹੁਣ ਆਪਾਂ ਜਿਹੜੀ ਤਕਨੀਕ ਆ ਥੋੜ੍ਹੀ ਜਿਹੀ ਚੇਂਜ ਕਰਾਂਗੇ। ਇਹਨੂੰ ਇਸ ਤਰ੍ਹਾਂ ਹੱਥ ਮਾਰ ਕੇ ਚੰਗੀ ਤਰ੍ਹਾਂ ਪੱਧਰਾ ਕਰ ਲੈਣਾ, ਤਾਂ ਕਿ ਜਿਹੜੀ ਆਪਣੀ ਕਿਆਰੀ ਆ ਇਹ ਪੱਧਰੀ ਹੋ ਜੇ। ਤੇ ਜਦੋਂ ਆਪਾਂ ਇਹਨੂੰ ਪਾਣੀ ਲਾਵਾਂਗੇ ਤਾਂ ਜਿਹੜਾ ਪਾਣੀ ਬਿਲਕੁਲ ਸਾਰੀ ਕਿਆਰੀ ਦੇ ਵਿੱਚ ਥੋੜ੍ਹਾ ਥੋੜ੍ਹਾ ਲੱਗ ਜੇ, ਅੱਧੀ ਅੱਧੀ ਇੰਚੀ ਸਾਰੀ ਕਿਆਰੀ ਦੇ ਵਿੱਚ ਲੱਗ ਜੇ। ਫਿਰ ਇਹਨੂੰ ਕੀ ਕਰਨਾ ਬਾਈ, ਜਦੋਂ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਹੱਥ ਮਾਰ ਲਿਆ ਤੇ ਜਿੱਥੋਂ ਤੁਹਾਨੂੰ ਉੱਚਾ ਨੀਵਾਂ ਲੱਗਦਾ, ਧਨੀਆ ਬੀਜਣ ਤੋਂ ਪਹਿਲਾਂ ਨਾ ਚੰਗੀ ਤਰ੍ਹਾਂ ਦੇਖ ਲਿਓ ਵੀ ਭਾਈ ਇੱਥੋਂ ਉੱਚਾ, ਉੱਥੇ ਥੋੜ੍ਹੀ ਜਿਹੀ ਮਿੱਟੀ ਦੂਸਰੀ ਸਾਈਡ ਤੋਂ ਚੱਕ ਕੇ ਪਾ ਦੇਣੀ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਬਿਲਕੁਲ ਜਿਹੜੀ ਕਿਆਰੀ ਆ ਉਹ ਤਿਆਰ ਆ, ਤਾਂ ਜਿਹੜਾ ਆਹ ਧਨੀਆ ਭਿਉਂਤਾ ਹੋਇਆ ਧਨੀਆ, ਇਹਨੂੰ ਕੀ ਕਰਨਾ, ਐ ਉਂਗਲ ਦੇ ਨਾਲ, ਕਿਉਂਕਿ ਆਪਣੀ ਕਿਆਰੀ ਤਾਂ ਪੋਲੀ ਹੈਗੀ ਆ, ਇਹਨੂੰ ਉਂਗਲ ਦੇ ਨਾਲ ਨਾ ਐ ਚੰਗੀ ਤਰ੍ਹਾਂ, ਤੁਸੀਂ ਡੱਕਾ ਦਾ ਇਸਤੇਮਾਲ ਵੀ ਕਰ ਸਕਦੇ ਹੋ, ਆਪਾਂ ਤਾਂ ਉਂਗਲ ਦਾ ਇਸਤੇਮਾਲ ਹੀ ਕਰਾਂਗੇ। ਐ ਲਾਈਨਾਂ ਜਿਹੀਆਂ ਮਾਰ ਲੈਣੀਆਂ ਇਹਦੇ ਵਿੱਚ, ਇਹਦੇ ਵਿੱਚ ਐ ਚੰਗੀ ਤਰ੍ਹਾਂ ਲਾਈਨਾਂ ਮਾਰ ਕੇ, ਦੋ ਤਿੰਨ ਲਾਈਨਾਂ ਮਾਰ ਲੈਣੀਆਂ। ਤੇ ਉਹਦੇ ਵਿੱਚ ਜਿਹੜਾ ਇਹ ਬੀਜ ਆ, ਇਹ ਬੀਜ ਨੂੰ ਥੋੜ੍ਹਾ ਜਿਹਾ ਵੱਧ ਆਪਾਂ ਪਾਵਾਂਗੇ, ਕਿਉਂਕਿ ਇਹਦੇ ਨਾਲ ਕੀ ਹੁੰਦਾ ਗਾ, ਜਿਹੜਾ ਮਿੱਟੀ ਆ, ਜਿਹੜਾ ਘਰਾਂ ਦੇ ਵਿੱਚ ਆਪਾਂ ਧਨੀਆ ਬੀਜਦੇ ਆ, ਜੇਕਰ ਖੇਤ ਦੇ ਵਿੱਚ ਬੀਜਦੇ, ਉਹ ਤਾਂ ਲਗਭਗ ਸਾਰਾ ਹੀ ਉੱਗਰ ਆਉਂਦਾ। ਘਰਾਂ ਦੇ ਵਿੱਚ ਕੀ ਆ, ਕਈ ਵਾਰ ਨਾ ਘੱਟ ਉੱਗਰਦਾ ਗਾ, ਤੇ ਜਿਹੜੇ ਇਹਦੇ ਜਰਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਤੇ ਇਹਨੂੰ ਚੰਗੀ ਤਰ੍ਹਾਂ ਸਾਰੀ ਕਿਆਰੀ ਦੇ ਵਿੱਚ ਐਂ ਜਿਹੜੀਆਂ ਆਪਾਂ ਖਾਲੀਆਂ ਇਹ ਬਣਾਈਆਂ ਹੋਈਆਂ, ਇਹਦੇ ਵਿੱਚ ਸਾਰੇ 'ਚ ਖਿਲਾਰ ਦੇਣਾ ਹੈ ਚੰਗੀ ਤਰ੍ਹਾਂ। ਐਸੇ ਤਰ੍ਹਾਂ ਹੀ ਆਹ ਜਿਹੜੀ ਦੂਸਰੀ ਆ, ਲਓ ਜੀ, ਚੰਗੀ ਤਰ੍ਹਾਂ ਖਿਲਾਰ ਕੇ। ਆਪਾਂ ਪਹਿਲਾਂ ਕਿਹੜੀ ਤਕਨੀਕ ਵਰਤਦੇ ਹੁੰਦੇ ਸੀ? ਪਹਿਲਾਂ ਆਪਾਂ ਕਿਆਰੀ ਦੇ ਵਿੱਚ ਛਿੱਟਾ ਦੇ ਦਿੰਦੇ ਹੁੰਦੇ ਸੀਗੇ। ਹੁਣ ਆਪਾਂ ਛਿੱਟਾ ਨਹੀਂ ਦੇਵਾਂਗੇ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਓਰਿਆਂ ਦੇ ਵਿੱਚ ਬੀਜਾਂਗੇ। ਓਰਿਆਂ ਦੇ ਵਿੱਚ ਬੀਜਣ ਨਾਲ ਕੀ ਹੁੰਦਾ, ਜਿਹੜਾ ਬੀਜ ਆ ਉਹਦੇ ਉੱਪਰ ਜ਼ਿਆਦਾ ਮਿੱਟੀ ਨਹੀਂ ਆਉਂਦੀ ਤੇ ਉੱਗਰਦਾ ਵੀ ਵਧੀਆ। ਲਓ ਜੀ, ਸਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਖਿਲਾਰ ਦੇਣਾ। ਬੀਜ ਦੀ ਥੋੜ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿੰਨਾ ਆਪਾਂ ਧਨੀਆ ਪਾਵਾਂਗੇ ਓਨਾ ਹੀ ਆਪਣਾ ਹੋਈ ਜਾਊਗਾ। ਆਹ ਮੈਂ ਤੁਹਾਨੂੰ ਤਿੰਨ ਓਰਿਆਂ ਦੇ ਵਿੱਚ ਆਪਾਂ ਬੀਜ ਕੇ ਦੱਸਤਾ, ਕਿਉਂਕਿ ਵੀਡੀਓ ਫਿਰ ਨਾ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਥੋੜ੍ਹਾ ਥੋੜ੍ਹਾ ਇਹਦੇ ਉੱਪਰ ਨਾ ਹੱਥ ਮਾਰ ਦੇਣਾ ਹੈ ਇਸ ਤਰ੍ਹਾਂ। ਜਦੋਂ ਆਪਾਂ ਸਾਰੀ ਕਿਆਰੀ ਦੇ ਵਿੱਚ ਲਾਤਾ, ਤੇ ਐ ਮਾੜਾ ਮਾੜਾ ਮਾਰ ਦੇਣਾ ਇਹਦੇ ਉੱਪਰ ਹੱਥ। ਤੇ ਐਸੇ ਤਰ੍ਹਾਂ ਹੀ ਜਿਹੜਾ ਆਹ ਪਿੱਛੇ ਵਾਲਾ, ਇਹ ਵੀ ਆਪਾਂ ਬੀਜ ਦਾਂਗੇ। ਗੱਲ ਦਾ ਨਾ ਹੋਰ ਖਿਆਲ ਰੱਖਣਾ, ਜਿਹੜੇ ਆਹ ਵਿੱਚ ਆਪਾਂ ਓਰੇ ਕੱਢਣੇ ਆ ਨਾ, ਚਾਹੇ ਡੱਕੇ ਨਾਲ ਕੱਢ ਲਿਓ, ਚਾਹੇ ਉਂਗਲ ਮਾਰ ਕੇ ਕੱਢ ਲਿਓ। ਤੇ ਇਹਨਾਂ ਨੂੰ ਕੀ ਕਰਨਾ, ਜਿਹੜਾ ਇਹਨਾਂ ਦਾ ਸਾਈਜ਼ ਆ, ਆਹ 5-5, 6-6 ਇੰਚੀ ਦਾ ਜਿਹੜਾ ਗੈਪ ਆ, ਇਹ ਰੱਖ ਲੈਣਾ ਇਹਦੇ ਵਿੱਚ, ਉਂਗਲਾਂ ਪਾ ਕੇ ਦੇਖ ਲੈਣੀਆਂ। ਫਿਰ ਕੀ ਆ, ਆਪਣੀ ਇਹ ਚੀਜ਼ ਵਧੀਆ ਹੋਊਗੀ। ਫਿਰ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਬਾਕੀ ਰਹਿ ਗਿਆ, ਇਹ ਸਾਰੇ ਦੇ ਵਿੱਚ ਜਿਹੜਾ ਬੀਜ ਆ, ਉਹ ਚੰਗੀ ਤਰ੍ਹਾਂ ਖਿਲਾਰ ਦਿਆਂਗੇ। ਤੇ ਤੁਸੀਂ ਆਪ ਦੇਖ ਲਿਓ ਵੀ 3-4 ਦਿਨਾਂ ਦੇ ਵਿੱਚ ਨਾ, ਆਪਾਂ ਇਹ ਨਹੀਂ ਕਹਿ ਸਕਦੇ ਵੀ 24 ਘੰਟੇ 'ਚ ਹੀ ਉੱਗਰੂਗਾ। ਜਿਹੜੀਆਂ ਦੂਸਰੀਆਂ ਤਕਨੀਕਾਂ ਹੁੰਦੀਆਂ, ਉਹਨਾਂ ਨਾਲੋਂ ਛੇਤੀ ਉੱਗਰ ਆਊਗਾ। ਕੋਸ਼ਿਸ਼ ਇਹ ਕਰਨੀ ਵੀ ਇਹਦੇ ਵਿੱਚ ਗਿੱਲ ਰਹਿਣੀ ਚਾਹੀਦੀ ਆ, ਸੁੱਕੇ ਨਾ ਜਿਹੜੀ ਆਪਣੀ ਕਿਆਰੀ ਆ। ਤੇ ਜਿਹੜਾ ਪਾਣੀ ਆ, ਉਹ ਬਿਲਕੁਲ ਸਲੋ ਮੋਸ਼ਨ ਦੇ ਵਿੱਚ ਲਾਉਣਾ ਹੈਗਾ। ਇਹ ਨਾ ਹੋਵੇ ਵੀ ਆਪਾਂ ਇਸ ਜਗ੍ਹਾ ਦੇ ਉੱਪਰ ਪਾਈਪ ਰੱਖਤੀ, ਉੱਥੇ ਟੋਆ ਪੈ ਜੇ। ਪਾਈਪ ਨੂੰ ਇੱਕ ਸਾਈਡ ਤੋਂ ਦੀ ਲਾ ਦੇਣਾ, ਇੱਥੇ ਲਿਫਾਫਾ ਵਗੈਰਾ ਰੱਖ ਦੇਣਾ ਜਾਂ ਕੋਈ ਚੀਜ਼ ਹੋਰ ਰੱਖ ਦੇਣੀ, ਤਾਂ ਕਿ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਟੋਆ ਨਾ ਪਵੇ, ਠੀਕ ਆ। ਤੇ ਐਸੇ ਤਰ੍ਹਾਂ ਜਿਹੜਾ ਆਹ ਬੀਜ ਆ, ਆਪਾਂ ਸਾਰਾ ਲਾ ਕੇ, ਮਾਰ ਕੇ ਚੰਗੀ ਤਰ੍ਹਾਂ ਹੱਥ, ਇਹਨੂੰ ਲਾ ਦਿਆਂਗੇ ਪਾਣੀ। ਹੁਣ ਤਾਂ ਇਹਦੇ ਵਿੱਚ ਰੂੜੀ ਦੀ ਜਿਹੜੀ ਖਾਦ ਆ, ਉਹ ਆਪਾਂ ਪਾਈ ਹੋਈ ਆ, ਹੁਣ ਇਹਨੂੰ ਖਾਦ ਦੀ ਕੋਈ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਜਦੋਂ ਆਪਣਾ ਜਿਹੜਾ ਧਨੀਆ ਉੱਗਰਿਆ ਆ, ਉਸ ਤੋਂ ਬਾਅਦ ਹੀ ਆਪਾਂ ਇਹਦੇ ਉੱਪਰ ਜਿਹੜੇ ਦੇਸੀ ਘੋਲ ਆ, ਆਪਾਂ ਇਹਦੇ ਉੱਪਰ ਅਪਣਾਵਾਂਗੇ, ਤਾਂ ਕਿ ਇਹਨੂੰ ਕੀੜਾ ਵਗੈਰਾ ਨਾ ਲੱਗੇ। ਲੈ ਵੀ ਜੇ ਆਪਾਂ ਇਸ ਤਕਨੀਕ ਦੇ ਨਾਲ ਜਿਹੜਾ ਧਨੀਆ ਬੀਜਾਂਗੇ, ਤਾਂ ਆਪਣਾ ਜਿਹੜਾ ਧਨੀਆ ਉਹ ਛੇਤੀ ਵੀ ਉੱਗਰੂਗਾ ਤੇ ਸਾਰੇ ਹੀ ਉੱਗਰਿਆ ਹੋਊਗਾ ਲਗਭਗ, ਠੀਕ ਆ। ਕਈ ਵਾਰ ਕੀ ਆ, ਬੀਜ ਦੇ ਵਿੱਚ ਦਿੱਕਤ ਹੋਈ ਤਾਂ ਉਹ ਹੋ ਸਕਦਾ ਵੀ ਜਿਹੜਾ ਘੱਟ ਉੱਗਰੇ, ਠੀਕ ਆ। ਤੇ ਨਹੀਂ ਕੀ ਆ, ਜਿਹੜਾ ਆਪਣਾ ਧਨੀਆ ਉਹ ਲਗਭਗ ਸਾਰਾ ਹੋ ਜਾਊਗਾ। ਤੇ ਬਈ ਉਮੀਦ ਕਰਦੇ ਆ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।